ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੌਇਸ ਤੇਰਾ PUNJAB ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਹ ਦੇਖ ਰਹੇ ਹੋ ਤੁਸੀਂ ਜਿਹੜੀਆਂ ਝੋਨੇ ਦੀ ਪਰਾਲੀ ਦੀਆਂ ਗੱਠਾਂ ਕਿੱਡੀਆਂ ਸੋਹਣੀਆਂ ਚਿਣੀਆਂ ਹੋਈਆਂ ਨੇ ਟਰਾਲੀ ਤੇ, ਇਸ ਤਰ੍ਹਾਂ ਹੀ ਵਾਹਨਾਂ ਵਿੱਚ ਚਿਣੀਆਂ ਜਾਂਦੀਆਂ ਹਨ। ਪਰ ਜਦੋਂ ਇਸ ਤਰ੍ਹਾਂ ਦੀ ਹਾਲਤ ਇਹਨਾਂ ਗੱਠਾਂ ਦੀ ਹੋ ਜਾਂਦੀ ਹੈ, ਤੁਸੀਂ ਹੈਰਾਨ ਹੋ ਰਹੇ ਹੋਗੇ ਦੇਖ ਕੇ ਕਿ ਆਖਰ ਇਹ ਕੀ ਤਸਵੀਰ ਜਾਂ ਕੀ ਵੀਡੀਓ ਤੁਹਾਨੂੰ ਨਜ਼ਰ ਆ ਰਹੀ ਹੈ। ਇਹ ਉਹੀ ਚਿਣੀਆਂ ਹੋਈਆਂ ਗੱਠਾਂ ਜੋ ਲਗਭਗ 10-12 ਫੁੱਟ ਤੱਕ ਚਿਣੀਆਂ ਹੋਈਆਂ ਸੀ, ਪਰ ਪਿਛਲੇ ਕੁਝ ਦਿਨ ਪਹਿਲਾਂ ਫਾਜ਼ਿਲਕਾ ਦੇ ਵਿੱਚ ਕਰੀਬਨ 35,000 ਕੁਆਂਟਲ ਦੇ ਕਰੀਬ ਝੋਨੇ ਦੀ ਪਰਾਲੀ ਦੀਆਂ ਗੱਠਾਂ ਨੂੰ ਅੱਗ ਲੱਗੀ ਤਾਂ ਉਹ ਲੰਮੇ ਲੰਮੇ ਚੱਠੇ, ਜਿਹੜੇ ਉੱਚੇ ਉੱਚੇ ਚੱਠੇ 12-12 ਫੁੱਟ ਦੇ, ਬਿਲਕੁਲ ਜ਼ਮੀਨ ਦੇ ਨਾਲ ਲੱਗ ਕੇ ਹੀ ਰਹਿ ਗਏ, ਜੋ ਕਿ ਤੁਸੀਂ ਬਿਲਕੁਲ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਇਹ ਲਗਭਗ ਫਾਜ਼ਿਲਕਾ ਅਬੋਹਰ ਦੇ ਬਿਲਕੁਲ ਸੈਂਟਰ ਦੇ ਵਿੱਚ ਖੂਹੀ ਖੇੜਾ ਪਿੰਡ ਦੇ ਵਿੱਚ ਤਿੰਨ ਚਾਰ ਬੈਲਰ ਮਾਲਕਾਂ ਵੱਲੋਂ ਰਲ ਕੇ ਕਰੀਬਨ 35,000 ਕੁਇੰਟਲ ਦੱਸਿਆ ਉਹਨਾਂ ਵੱਲੋਂ ਕਿ ਅਸੀਂ ਸਟਾਕ ਕੀਤਾ ਸੀ, ਕਿਉਂਕਿ ਮਿੱਲਾਂ ਵਾਲੇ ਮਾਲ ਲੈਣਾ ਬੰਦ ਕਰ ਗਏ ਸੀ ਅਤੇ ਉਹਨਾਂ ਨੇ ਪਰਾਲੀ ਨੂੰ ਅੱਗ ਲਾਉਣ ਤੋਂ ਬਚਾਉਣ ਦੇ ਉਦੇਸ਼ ਦੇ ਨਾਲ ਇਹ ਮਾਲ ਨੂੰ ਇਕੱਠਾ ਕੀਤਾ ਤਾਂ ਕਿ ਇਸ ਨੂੰ ਬਾਅਦ ਵਿੱਚ ਹੌਲੀ ਹੌਲੀ ਵੇਚ ਕੇ ਆਪਣਾ ਖਰਚਾ ਅਤੇ ਆਪਣਾ ਜੋ ਪ੍ਰੋਫਿਟ ਹੈ, ਮਿਹਨਤ ਹੈ, ਉਸ ਦੀ ਪੂਰਤੀ ਕਰ ਲਈ ਜਾਵੇਗੀ ਅਤੇ ਵਾਤਾਵਰਨ ਨੂੰ ਵੀ ਸਾਫ਼ ਸੁਥਰਾ ਰੱਖਣ ਵਿੱਚ ਉਹਨਾਂ ਦਾ ਯੋਗਦਾਨ ਪਵੇਗਾ। ਪਰ ਕੁਦਰਤ ਨੂੰ ਕੁਛ ਹੋਰ ਹੀ ਮਨਜ਼ੂਰ ਸੀ, ਹੋਇਆ ਇਸ ਦੇ ਬਿਲਕੁਲ ਉਲਟ। ਕਿਸੇ ਸ਼ਰਾਰਤੀ ਅਨਸਰ ਨੇ ਜਾਂ ਕਿਸੇ ਵਜ੍ਹਾ ਕਾਰਨ, ਜੋ ਉਹਨਾਂ ਕਿਸਾਨਾਂ ਨੇ ਦੱਸਿਆ ਕਿ ਇਸ ਨੂੰ ਅੱਗ ਲੱਗ ਗਈ ਅਤੇ ਸਾਰਾ ਮਾਲ ਜਿਹੜਾ ਹੈਗਾ ਸੜ ਕੇ ਸੁਆਹ ਹੋ ਗਿਆ। ਲੰਮੇ ਲੰਮੇ ਉੱਚੇ ਉੱਚੇ ਚੱਠੇ ਜਿਹੜੇ ਹੈਗੇ ਆ ਬਿਲਕੁਲ ਜ਼ਮੀਨ ਦੇ ਨਾਲ ਲੱਗ ਕੇ ਰਹਿ ਗਏ ਅਤੇ ਉਹਨਾਂ ਦੀ ਤਕਰੀਬਨ 60-70 ਲੱਖ ਦੀ ਜਿਹੜੀ ਮਿਹਨਤ ਉੱਤੇ ਪਾਣੀ ਫਿਰ ਗਿਆ। ਕੁਛ ਕਿਸਾਨਾਂ ਨੂੰ ਅਤੇ ਕੁਛ ਹੋਰ ਲੋਕਾਂ ਨੂੰ ਬੈਲਰ ਵਾਲਿਆਂ ਦੀ ਕਮਾਈ ਨਜ਼ਰ ਆਉਂਦੀ ਹੈ, ਬੜੀ ਮੋਟੀ ਕਮਾਈ ਨਜ਼ਰ ਆਉਂਦੀ ਹੈ, ਪਰ ਜਦੋਂ ਅਜਿਹਾ ਹਾਲ ਕਿਸੇ ਬੈਲਰ ਵਾਲਿਆਂ ਦਾ, ਕਿਸੇ ਬੈਲਰ ਮਾਲਕ ਦਾ ਹੁੰਦਾ ਤਾਂ ਬੜੇ ਦੁੱਖ ਦੀ ਗੱਲ ਹੁੰਦੀ ਹੈ ਅਤੇ ਲੋੜ ਹੈ ਸਰਕਾਰ, ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ, ਇਹਨਾਂ ਦਾ ਜੋ ਜੇਕਰ ਕੋਈ ਨੁਕਸਾਨ ਹੋਇਆ ਮਾਲੀ, ਉਸ ਦੀ ਭਰਪਾਈ ਕੀਤੀ ਜਾਵੇ, ਕਿਉਂਕਿ ਇਹਨਾਂ ਹੀ ਬੈਲਰਾਂ ਦੇ ਸਦਕਾ ਸੀਜ਼ਨ ਦੇ ਉਸ 2 ਮਹੀਨਿਆਂ ਦੌਰਾਨ ਲੋਕ ਸਾਫ਼ ਹਵਾ ਵਿੱਚ ਸਾਹ ਲੈਂਦੇ ਹਨ। ਧੰਨਵਾਦ।